ਸੋ ਦੋਸਤੋ ਮੈਂ ਹਾਂ ਸੰਦੀਪ ਚੌਧਰੀ ਮੈਂ ਇੱਕ ਖਬਰ ਲੈ ਕੇ ਆਇਆ ਮੈਨੂੰ ਹਸੀ ਵੀ ਬਹੁਤ ਆ ਰਹੀ ਹੈ ਇਹ ਖਬਰ ਸੁਣ ਕੇ ਤੇ ਤੁਸੀਂ ਵੀ ਬਹੁਤ ਹਸੋਗੇ ਜਿੱਥੇ ਕਿ న్యూਸ 89 ਪੰਜਾਬ ਦਾ ਇਹਨਾਂ ਵੱਲੋਂ ਕਾਫੀ ਇਹਨਾਂ ਵੱਲੋਂ ਸਲਾਗਾ ਕੀਤੀ ਗਈ ਸਾਡੀ ਖਬਰ ਦੇਖ ਕੇ ਚੋਰ ਜਿਹੜਾ ਹੈ ਉਹ ਫੜਿਆ ਗਿਆ ਦੂਜੇ ਪਾਸੇ ਹਸੀ ਵੀ ਆਉਂਦੀ ਹੈ ਇਹਨਾਂ ਦੀ ਗੱਲ ਸੁਣ ਕੇ ਕਿ ਇੱਕ ਦੁਕਾਨਦਾਰ ਦੀ ਚੋਰੀ ਹੋ ਜਾਂਦੀ ਹੈ ਇੰਨੀ ਤੇ ਪੁਲਿਸ ਵੱਲੋਂ ਇਹ ਕਿਹਾ ਜਾਂਦਾ ਹੈ ਕਿ ਥੋੜਾ ਜਿਹਾ ਸਮਾਨ ਹੋਰ ਦਿਓ ਤਾਂ ਕਿ ਅਸੀਂ ਜਿਹੜਾ ਹੈ ਇਸ ਚੋਰ ਤੇ ਰਿਕਵਰੀ ਦਿਖਾ ਸਕੀਏ ਕਿਉਂਕਿ ਪੁਲਿਸ ਜਿਹੜੀ ਹੈ ਉਹ 2 ਦਿਨ ਦਾ ਰਿਮਾਂਡ ਲੈਣ ਤੋਂ ਬਾਅਦ ਵੀ ਇਸ ਚੋਰ ਤੋਂ ਸਮਾਨ ਰਿਕਵਰ ਨਹੀਂ ਕਰਾ ਪਾਈ ਸੋ ਇਹ ਰਿਪੋਰਟ ਪੂਰੀ ਦੇਖੋ ਕੀ ਕਹਿਣਾ ਦੁਕਾਨਦਾਰ ਦਾ ਦੁਕਾਨਦਾਰ ਕੀ ਕਹਿ ਰਿਹਾ ਇੱਕ ਸਮਾਨ ਉਹਦਾ ਚੋਰੀ ਹੋਇਆ ਦੁਕਾਨਦਾਰ ਦਾ ਪਰੇਸ਼ਾਨੀ ਉਸ ਨੂੰ ਹੋਈ ਤੇ ਕੀ ਕਹਿਣਾ ਪੁਲਿਸ ਦਾ ਕੀ ਨਜ਼ਰੀਆ ਸੀਗਾ ਉਦੇ ਪ੍ਰਤੀ ਸੋ ਤੁਹਾਨੂੰ ਸਿੱਧਾ ਲੈ ਕੇ ਚਲਦੇ ਆ ਤੁਹਾਨੂੰ ਸੁਣਾਉਂਦੇ ਆ ਤੁਸੀਂ ਗੱਲ ਸੁਣ ਕੇ ਆਪ ਹਸੋਗੇ ਤੇ ਕਮੈਂਟ ਜਰੂਰ ਕਰਿਓ ਇਹ ਖਬਰ ਦੇ ਵਿੱਚ ਵੀ ਤੁਹਾਡਾ ਕੀ ਕਹਿਣਾ ਹੈ ਇਹ ਖਬਰ ਦੇਖ ਕੇ ਆਖਿਰ ਜਿਹਦੀ ਚੋਰੀ ਹੋਈ ਹੈ ਉਹ ਕੀ ਕਹਿਣਾ ਚਾਹੁੰਦਾ ਹੈ ਤੇ ਅੱਗੋਂ ਚੋਰ ਜਿਹੜਾ ਫੜਿਆ ਗਿਆ ਸੀ ਉਹ ਦੁਕਾਨਦਾਰ ਨੂੰ ਕੀ ਕਹਿ ਰਿਹਾ ਆ ਤੁਹਾਨੂੰ ਸਿੱਧਾ ਸੁਣਾਉਂਦੇ ਆ ਦੁਕਾਨਦਾਰ ਦੀ ਆਪਣੀ ਜ਼ੁਬਾਨੀ ਇਸ ਦਾ ਇਹ ਕਾਰਨ ਹੈ ਜੀ ਜਿਹੜੀ ਆਪਣੀ ਨਿਊਜ਼ ਲੱਗੀ 89 ਦੀ ਉਹਦਾ ਮੈਨੂੰ ਬਹੁਤ ਬੈਨੀਫਿਟ ਮਿਲਿਆ ਜਿਹੜੀ ਆਪਾਂ ਇਹਦੀ ਖਬਰ ਲੈ ਜੀ ਖਬਰ ਕਰਕੇ ਮੈਨੂੰ ਚੋਰ ਦਾ ਬਹੁਤ ਜਲਦੀ ਪਤਾ ਲੱਗ ਗਿਆ ਔਰ ਮੈਂ ਉਹਦੇ ਅੰਤ ਤੱਕ ਪਹੁੰਚ ਚੁੱਕਿਆ ਸੀ ਔਰ ਉਸ ਨੂੰ ਫਿਰ ਮੈਂ ਉਹ ਚੋਰ ਗੋਪਾਲਪੁਰ ਦਾ ਸੀ ਜੀ ਤੁਹਾਨੂੰ ਕਿਸ ਨੇ ਖਬਰ ਦੇਖ ਕੇ ਕੋਈ ਕੋਣ ਆਇਆ ਬੰਦਾ ਉਹਨੇ ਕੀ ਕਿਹਾ ਤੁਹਾਨੂੰ ਆਗੇ ਇਹ ਤਾਂ ਜੀ ਬਹੁਤ ਬੈਨੀਫਿਟ ਮਿਲਿਆ ਮੈਨੂੰ 89 ਦੇ ਜਿਹੜੀ ਆਪਾਂ ਉਸ ਦੀ ਨਿਊਜ਼ ਲਾਈ ਉਹ ਫੇਸਬੁੱਕ ਤੋਂ ਮੈਨੂੰ ਕਿਸੀ ਜੀ ਨੇ ਫੋਨ ਕਰਿਆ ਔਰ ਮੈਨੂੰ ਆ ਕੇ ਮਿਲਿਆ ਉਸ ਕਰਕੇ ਮੈਨੂੰ ਉਹਨਾਂ ਨੇ ਆ ਕੇ ਦੱਸਿਆ ਇਹ 89 ਕਰਕੇ ਹੀ ਮੈਨੂੰ ਪਤਾ ਲੱਗਿਆ ਕੀ ਦੱਸਿਆ ਉਹਨਾਂ ਨੇ ਕੀ ਦੱਸਿਆ ਉਹਨਾਂ ਨੇ ਚੋਰ ਬਾਰੇ ਦੱਸਿਆ ਵੀ ਚੋਰ ਦਾ ਜਿਹੜਾ ਪਿੰਡਾ ਗੋਪਾਲਪ ਉੱਥੇ ਜਾ ਕੇ ਆਪਾਂ ਉਸੇ ਘਰ ਜਾ ਕੇ ਕਲੀਅਰ ਕਰਿਆ ਫਿਰ ਸਾਰੀ ਖਬਰ ਉਤੋਂ ਮਿਲੀ ਪਿੰਡ ਤੋਂ ਵੀ ਇਹੀ ਹੈ ਹੁਣ ਤੁਹਾਡਾ ਸਾਰਾ ਸਮਾਨ ਤੁਹਾਨੂੰ ਮਿਲ ਗਿਆ ਨਹੀਂ ਜੀ ਮੈਨੂੰ ਕੋਈ ਬਰਾਮਦੀ ਨਹੀਂ ਮਿਲੀ ਮੇਰੇ ਉੱਪਰ ਬਹੁਤ ਵਜਨ ਪਾਇਆ ਗਿਆ ਫਿਰ ਵੀ ਬਰਾਮਦੀ ਕੋਈ ਨਹੀਂ ਮਿਲੀ ਮੈਨੂੰ ਉਹਨਾਂ ਨੇ 20000 ਰੁਪਏ ਦੇਣ ਦੀ ਕੋਸ਼ਿਸ਼ ਕੀਤੀ ਆਪਾਂ ਰੁਪਈਆ ਨਹੀਂ ਲਿਆ ਜੀ ਨਾਲ ਚੋਰੀ ਵੀ ਤੁਹਾਡੇ ਦੁਕਾਨ ਚੋਈ ਹੈ ਤੁਸੀਂ ਕਹਿੰਦੇ ਤੁਹਾਡੇ ਤੇ ਹੀ ਵਜਨ ਕਿਸ ਤਰੀਕੇ ਦਾ ਵਜਨ ਪਾਇਆ ਵਜਨ ਇਹ ਪਾਇਆ ਗਿਆ ਜੀ ਚੋਰ ਕਹਿੰਦਾ ਵੀ ਮੇਰੇ ਨਾਲ ਰਾਜੀਨਾਮਾ ਕਰ ਲਓ ਚੋਰ ਨਾਲ ਕਾਹਦਾ ਰਾਜੀਨਾਮਾ ਜੀ ਉਹ ਤਾਂ ਫਿਰ ਚੋਰੀਆਂ ਕਰੇਗਾ ਉਹ ਤਾਂ ਅੱਜ ਛੱਡ ਦੋ ਦੂਜੇ ਦਿਨ ਫਿਰ ਜਾਏਗਾ ਇਸ ਕਰਕੇ ਆਪਾਂ ਕੋਈ ਰਾਜ਼ੀ ਨਾ ਮੰਨ ਕਰਿਆ ਕਿਸੇ ਨਾਲ ਚੋਰ ਤੁਹਾਨੂੰ ਮਿਲਿਆ ਕਿੱਥੇ ਥਾਣੇ 'ਚ ਇਹ ਗੱਲ ਬੋਲਦੀ ਹੈ ਚੋਰ ਮੈਂ ਮੈਂ ਉਹਨਾਂ ਦੇ ਗੋਪਾਲਪੁਰ ਪਿੰਡ ਗਿਆ ਮੈਂ ਉਹਨਾਂ ਨੂੰ ਆਪਣੇ ਆਪ ਘਰੋਂ ਲੈ ਕੇ ਆਇਆ ਜਾ ਕੇ ਫਿਰ ਮੈਂ ਪੁਲਿਸ ਦੇ ਹਵਾਲੇ ਕਰਿਆ ਇਸ ਚੀਜ਼ 'ਚ ਤੁਹਾਡੀ ਕਿਸ ਨੇ ਕਿਸ ਨੇ ਮਦਦ ਕੀਤੀ ਜੀ ਮੈਨੂੰ ਇਸ ਚੀਜ਼ ਇੱਕ ਸੋਨੂ ਜੀ ਆਪਣੇ ਸੁਖੀ ਜੀ ਨੇ ਮਦਦ ਕੀਤੀ ਸਤੀ ਜੀ ਨੇ ਮਦਦ ਕੀਤੀ ਪਰ ਪੁਲਿਸ ਵਾਲੋ ਮੈਨੂੰ ਕੋਈ ਨਹੀਂ ਮਦਦ ਮਿਲੀ ਠੀਕ ਹੈ ਜੀ ਪੁਲਿਸ ਕੀ ਕਹਿੰਦੀ ਰਹੀ ਤੁਹਾਨੂੰ ਪੁਲਿਸ ਨੇ ਕੋਈ ਮਦਦ ਨਹੀਂ ਕੀਤੀ ਦਬਾ ਹੀ ਪਾਂਦ ਰਹੇ ਵੀ ਫੈਸਲਾ ਕਰ ਲੈ ਤੇ ਜਦ ਤੁਸੀਂ ਲੈ ਕੇ ਗਏ ਹੋ ਚੋਰ ਨੂੰ ਉੱਥੇ ਤੇ ਉੱਥੇ ਪੁਲਿਸ ਦਾ ਬਿਹੇਵੀਅਰ ਕਿਸ ਤਰ੍ਹਾਂ ਦਾ ਸੀਗਾ ਪੁਲਿਸ ਦਾ ਬਿਹੇਵੀਅਰ ਐਸਾ ਸੀ ਇਹੋ ਜੀ ਮੈਂ 22 ਤਰੀਕ ਸ਼ਾਮ ਨੂੰ 12 ਵਜੇ ਦੁਪਹਿਰ ਨੂੰ ਉਹਨਾਂ ਨੂੰ ਦੇ ਗਿਆ ਜੀ ਚੋਰ ਨੂੰ ਸ਼ਾਮ ਨੂੰ ਫੇਰ ਛੱਡ ਦਿੱਤਾ ਗਿਆ ਫਿਰ 27 ਤਰੀਕ ਸ਼ਾਮ ਨੂੰ ਵਜਨਪਾਰ ਕਰਕੇ ਮੈਂ ਇੱਧਰ ਉੱਧਰ ਜਾਣ ਕੀਤਾ ਗਿਆ ਜੀ ਉਸ ਕਰਕੇ ਫਿਰ ਦੁਬਾਰਾ ਉਹਨੂੰ ਲਿਆਂਦਾ ਗਿਆ ਤੁਸੀਂ ਇਸ ਸਬੰਧੀ ਚ ਕਿਸੇ ਉੱਚ ਅਧਿਕਾਰੀ ਨਾਲ ਵੀ ਗੱਲ ਕੀਤੀ ਕਿ ਵੀ ਚੋਰ ਵੀ ਤੁਸੀਂ ਫੜ ਕੇ ਲੈ ਕੇ ਗਏ ਹੋ ਫਿਰ ਵੀ ਪੁਲਿਸ ਕੋਈ ਕਾਰਵਾਈ ਨਹੀਂ ਕਰ ਮਤਲਬ ਬਰਾਮਦ ਹੀ ਨਹੀਂ ਹੋਇਆ ਸਵਾਨ ਇੰਨਾ ਸਮਾਨ ਚੋਰੀ ਨਹੀਂ ਨਹੀਂ ਕੋਈ ਬਰਾਮਦ ਨਹੀਂ ਹੋਇਆ ਫਿਰ ਮੈਂ ਸਤੀਜੀ ਦੀ ਮਦਦ ਮੰਗੀ ਜਿਸ ਨਾਲ ਸਤੀਜੀ ਨੇ ਮੇਰਾ ਬਹੁਤ ਸਾਥ ਦਿੱਤਾ ਚੋਰ ਮੰਨ ਗਿਆ ਸੀਗਾ ਕਿ ਮੈਂ ਹੀ ਚੋਰੀ ਕੀਤੀ ਹੈ ਚੋਰ ਮੰਨ ਕੇ ਤਾਂ ਹੀ ਮੈਨੂੰ 20000 ਰੁਪਏ ਦੇ ਰਹੇ ਸੀ ਜੀ ਉਹ ਹੁਣ ਕਿੰਨੇ ਬੰਦੇ ਫੜੇ ਗਏ ਆ ਕਿਉਂਕਿ ਚੋਰੀ ਵੀਡੀਓ ਚ ਤਾਂ ਦਿਖ ਰਹੇ ਸੀ ਜ਼ਿਆਦਾ ਬੰਦੇ ਆ ਕਿੰਨੇ ਬੰਦੇ ਫਿਲਹਾਲ ਇੱਕੋ ਬੰਦਾ ਫੜਿਆ ਗਿਆ ਜੀ ਦੂਜੇ ਜਿਹੜੇ ਸਰਦਾਰ ਜੀ ਨਾਲ ਉਹ ਨਹੀਂ ਫੜੇ ਗਏ ਹਾਲ ਤੱਕ ਮੈਂ ਬਹੁਤ ਕੋਸ਼ਿਸ਼ ਕੀਤੀ ਕਿ ਇਸਨੇ ਪੁੱਛਤਾਛ ਨਹੀਂ ਕਰੀ ਦੋ ਦਿਨ ਦਾ ਰਿਮਾਂਡ ਵੀ ਲੈ ਉਸ ਰਿਮਾਂਡ 'ਚ ਨਾ ਮੈਨੂੰ ਬੁਲਾਇਆ ਗਿਆ ਨਾ ਮੇਰੇ ਨੇੜੇ ਦੇ ਚੋਰ ਨੂੰ ਕਰਿਆ ਗਿਆ ਜੀ ਤੁਹਾਨੂੰ ਲੱਗਦਾ ਕਿ ਆ ਕਿ ਤੁਹਾਨੂੰ ਇਨਸਾਫ ਮਿਲੇਗਾ ਮੈਨੂੰ ਲੱਗਦਾ ਤਾਂ ਨਹੀਂ ਇਨਸਾਫ ਮਿਲੇਗਾ ਜੀ ਜਿਸ ਹਾਲਾਤ 'ਚ ਪੁਲਿਸ ਨੇ ਮੈਨਾਂ ਵਿਭਾਗ ਕੀਤਾ ਹੈ ਸੁਖੀ ਜੀ ਕੀ ਕਹਿਣਾ ਚਾਹੋਗੇ ਉਸ ਦਿਨ ਵੀ ਤੁਸੀਂ ਕਿਹਾ ਸੀਗਾ ਕਿ ਚੋਰ ਮਸਤ ਹੈ ਤੇ ਪੁਲ ਕਿਆ ਕਹਣਾ ਚਾਹੋਗੇ ਜਿੱਦਾਂ ਇਹਨਾਂ ਨੇ ਵੀਰ ਜੀ ਨੇ ਦੱਸਿਆ ਕਿ ਕੋਈ ਕਾਰ ਨਹੀਂ ਦੇਖੋ ਪਹਿਲਾਂ ਤਾਂ ਬਹੁਤ ਅਸੀਂ ਧੰਨਵਾਦੀਆਂ ਆ ਐਕਸ਼ਨ ਪੰਜਾਬ ਦਾ ਤੇ ਬੜਾ ਹੀ ਧੰਨਵਾਦੀਆਂ ਅਸੀਂ న్యూਸ 89 ਦਾ ਤੇ ਅੱਜ ਅਸੀਂ ਜਿਹੜਾ ਤੁਹਾਨੂੰ ਆਪਣੀ ਨੈਤਿਕ ਜ਼ਿੰਮੇਵਾਰੀ ਬੁਲਾ ਕੇ ਤੁਹਾਨੂੰ ਅਸੀਂ ਜਿਹੜਾ ਧੰਨਵਾਦ ਕਰਨ ਲਈ ਬੁਲਾਇਆ ਹੈ ਕਿ ਤੁਹਾਡੀ ਦੋਨਾਂ ਦੇ ਜਿਹੜੇ ਖਬਰ ਚੱਲਣ ਤੋਂ ਬਾਅਦ ਵਾਇਰਲ ਹੋਣ ਤੋਂ ਬਾਅਦ ਜਿਹੜਾ ਸਾਨੂੰ ਇੱਕ ਬੰਦਾ ਆਇਆ ਉਹਨੇ ਚਿੰਨਹਿਤ ਕੀਤਾ ਕਿ ਇਹ ਬੰਦਾ ਹੈ ਤੇ ਉਸ ਤੋਂ ਤੁਹਾਡੀ ਖਬਰਾਂ ਦੇਖਣ ਤੋਂ ਬਾਅਦ ਹੀ ਅਸੀਂ ਉਸ ਚੋਰ ਤੱਕ ਪਹੁੰਚ ਸਕੇ ਹ ਤੇ ਜਿਹੜੀ ਖਬਰ ਗੱਲ ਤੁਸੀਂ ਕਰ ਰਹੇ ਹੋ ਚੋਰ ਪਸਤ ਦੀ ਉਹ ਗੱਲ ਇਸ ਤਰ੍ਹਾਂ ਦੇਖੋ ਕਿ ਇੱਥੇ ਪੂਰਾ ਤੁਸੀਂ ਪ੍ਰਕਰਮ ਦੇਖੋ ਜਿਹੜੀ ਅਸੀਂ ਪਹਿਲਾਂ ਵੀ ਸਟਾਰਟਿੰਗ ਦੀ ਗੱਲ કરી ਸੀਗੀ ਜਦ ਸਾਨੂੰ ਚੋਰ ਦਾ ਪਤਾ ਲੱਗਿਆ ਸੀ ਫੋਕਲ ਪੁਆਇੰਟ ਥਾਣੇ ਦੇ ਜਿਹੜੇ ਸਾਡੇ ਦਰਸ਼ਨ ਜੀ ਹੈ ਦੋ ਮੁਲਾਜ਼ਮਾਂ ਨੂੰ ਸੀ ਆਪਣੇ ਨਾਲ ਲੈ ਕੀ ਗਏ ਆ ਉੱਥੋਂ ਚੋਰ ਅਸੀਂ ਨਾਲ ਲੈ ਕੇ ਆਏ ਆ ਮਗਰ ਥਾਣੇ ਚ ਜਾਣ ਤੋਂ ਬਾਅਦ ਜਿਹੜੇ ਥਾਣੇ ਦੇ ਮੁੰਸ਼ੀ ਸੀਗਾ ਉਹਦਾ ਰਵਈਆ ਜਿਹੜਾ ਇੰਨਾ ਬੇਕਾਰ ਸੀਗਾ ਬਲਕਿ ਸਾਨੂੰ ਤਾਂ ਐਵੇਂ ਲੱਗ ਰਿਹਾ ਸੀਗਾ ਪਤਾ ਨਹੀਂ ਅਸੀਂ ਕੋਈ ਚੋਰੀ ਕਰਕੇ ਆਏ ਆ ਚੋਰ ਨੂੰ ਇੱਕ ਵੀਆਈਪੀ ਜਿਹੜਾ ਉੱਥੇ ਟ੍ਰੀਟਮੈਂਟ ਦਿੱਤਾ ਜਾ ਰਿਹਾ ਸੀਗਾ ਸਾਢੇ 12 ਬਾਰ ਬਾਰ ਕਹਿਣ ਤੇ ਵੀ ਕਿ ਚੋਰ ਨੂੰ ਦੇਖੋ ਜੀ ਤੁਸੀਂ ਬੰਦ ਕਰ ਦਿਓ ਅੰਦਰ ਉਹਨਾਂ ਨੇ ਬਿਲਕੁਲ ਖੁੱਲਾ ਛੱਡਿਆ ਜਾਂਦਾ ਸੀਗੇ ਜੇ ਭੱਜ ਗਿਆ ਅਸੀਂ ਤਾਂ ਇੰਨੀ ਮਿਹਨਤ ਕਰੀ ਐ ਤੇ ਉਹ ਈਵੇਂ ਸਾਨੂੰ ਕੁਦ-ਕੁਦ ਕੇ ਪੈਰੇ ਤੇ ਕਿ ਪਤਾ ਨਹੀਂ ਅਸੀਂ ਕੀ ਕਹੋ ਵੀ ਮਾੜਾ ਕੰਮ ਕਰਤਾ ਕੀ ਪਤਾ ਨਹੀਂ ਕੋ ਚੋਰ ਜਿਵੇਂ ਕੋਈ ਤਾਲਮੇਲ ਉਹਨਾਂ ਦੇ ਨਾਲ ਬਣਿਆ ਹੋਇਆ ਤੇ ਉਸ ਤੋਂ ਬਾਅਦ ਜਿਹੜੀ ਗੱਲ ਹੈ ਜੀ ਕਿ ਬਿਲਕੁਲ ਪੁਲਿਸ ਦਾ ਇਸ ਕੇਸ 'ਚ ਰਵਈਆ ਮੈਂ ਅੱਜ ਵੀ ਉਸੇ ਗੱਲ ਤੇ ਆਪਣੀ ਕਾਇਮ ਹੈ ਬਿਆਨ ਤੇ ਕਿ ਬਿਲਕੁਲ ਕੋਈ ਰਵਈਆ ਬਹੁਤ ਵਧੀਆ ਨਹੀਂ ਰਿਹਾ ਜਿਸ ਤਰੀਕੇ ਨਾਲ ਤੁਸੀਂ ਕਹਿ ਰਹੇ ਹੋ ਕਿ ਪੁਲਿਸ ਦਾ ਰਵਈਆ ਇਹੋ ਜਿਹਾ ਹੈ ਕਿ ਆਹੀ ਕਾਰਨਤਾ ਨਹੀਂ ਕਿ ਵੀ ਰਾਜਪੁਰੇ ਚ ਚੋਰੀਆਂ ਦੀ ਵਾਰਦਾਤਾਂ ਵਧ ਰਹੀਆਂ ਦੇਖੋ ਪੁਲਿਸ ਮੈ ਤਾਂ ਸਮਝ ਨਹੀਂ ਆਉਂਦੀ ਇੱਕ ਗੱਲ ਤੁਸੀਂ ਹੁਣ ਪਿੱਛੇ ਦੀ ਇੱਕ ਨਿਊਜ਼ ਆਤੀ ਰਹਿੰਦੀ ਅਸੀਂ ਖਬਰ ਦੇਖੀ ਸੀਗੀ ਜਿਹਦੇ ਵਿੱਚ ਜਿਹੜੇ ਰਗੂਵੀਰ ਜੀ ਹੈ ਸਮਾਜ ਸੇਵੀ ਆ ਉਹਨਾਂ ਦੁਆਰੇ ਇੱਕ ਚੋਰ ਨੂੰ ਚੋਰਨ ਵੀ ਨਹੀਂ ਕਾਹhenge ਬਲਕਿ ਇੱਕ ਲੇਡੀਜ਼ ਨਾਲ ਬਤਮੀਜ਼ੀ ਕਰਦਾ ਇੱਕ ਬੰਦਾ ਫੜਿਆ ਗਿਆ ਸੀਗਾ ਤੇ ਪੀਸੀਆਰ ਤੋਂ ਉਹ ਬੰਦਾ ਛੁੱਟ ਕੇ ਭੱਜ ਗਿਆ ਹਣਾ ਇੱਥੇ ਅਸੀਂ ਬੰਦਾ ਲੈ ਕੇ ਆਏ ਆ ਤੁਹਾਨੂੰ ਇੱਕ ਹੋਰ ਮੈਂ ਬੜੀ ਹੈਰਾਨੀ ਵਾਲੀ ਗੱਲ ਦੱਸਦਾ ਜਦ ਅਸੀਂ ਸ਼ਾਮ ਨੂੰ ਇਨਕੁਆਰੀ ਕਰਨ ਲਈ ਕਿ ਕਿਆ ਪੁਲਿਸ ਨੇ ਕੋਈ ਰਿਕਵਰੀ ਕਰੀ ਜਾਂ ਕੋਈ ਆ ਕਿੱਥੇ ਤੱਕ ਇਨਕੁਆਰੀ ਪਹੁੰਚੀ ਹੈ ਸਾਨੂੰ ਜੀ ਤੇ ਮੈਂ ਥਾਣੇ ਪਹੁੰਚਦੇ ਆ ਤੇ ਉੱਥੇ ਸਾਨੂੰ ਕਿਹਾ ਜਾਂਦਾ ਕਿ ਚੋਰ ਅੰਦਰ ਹਵਲਾਚ ਬੈਠਿਆ ਜੀ ਕਿ ਅਸੀਂ ਕੋਈ ਨਹੀਂ ਜਦ ਸਾਡੇ ਜਿੱਦ ਕਰਨ ਤੇ ਅਸੀਂ ਦੇ ਜਾਂਦੇ ਅੰਦਰ ਤੇ ਇੱਕ ਕੰਬਲ ਪੇਟ ਕੇ ਰੱਖਿਆ ਹੋਇਆ ਤੇ ਅਸੀਂ ਪੁੱਛਿਆ ਕਿ ਵੀ ਚੋਰ ਕਿੱਥੇ ਹੈ ਉਹ ਕਹ ਰਿਹਾ ਜੀ ਉਹਦੀ ਨਾ ਤਬੀਅਤ ਖਰਾਬ ਹੋ ਗਈ ਧੀ ਤੇ ਉਹ ਅਸੀਂ ਉਹਨੂੰ ਘਰੇ ਭੇਜਿਆ ਇਲਾਜ ਕਰਾਣ ਲਈ ਨਾ ਸਾਨੂੰ ਕੌਨਫੀਡੈਂਸ 'ਚ ਲਿਆ ਗਿਆ ਸਾਨੂੰ ਦੱਸ ਦਿੰਦੇ ਅਗਰ ਚੋਰ ਬਿਮਾਰ ਹੈ ਸਾਨੂੰ ਕਹਿੰਦੇ ਕਿ ਬਿਮਾਰ ਹੈ ਦੇਖੋ ਜੀ ਅਸੀਂ ਇਹਨੂੰ ਹਸਪੀਟਲ ਦਾਖਲ ਕਰਾ ਰਹੇ ਹਾਂ ਇਨਸਾਨੀਅਤ ਦੇ ਨਾਤੇ ਅਸੀਂ ਵੀ ਕਹਿੰਦੇ ਅਸੀਂ ਕੋਈ ਮਾਰਨ ਲਈ ਥੋੜੀ ਬੰਦਾ ਕਿਹਾ ਸੀਗਾ ਮਗਰ ਪੁਲਿਸ ਨੇ 3 ਦਿਨ ਤੱਕ ਉਹ ਬੰਦਾ ਪਤਾ ਨਹੀਂ ਕਿਹੜਾ ਇਲਾਜ ਕਰਾ ਰਿਹਾ ਸੀਗਾ ਪਤਾ ਨਹੀਂ ਜਿਹੜਾ ਉਹ ਸਮਾਨ ਸੀਗਾ ਜਿਹੜਾ ਚੋਰੀ ਵਾਲਾ ਉਹ ਖੁਰਦਫੁਰਦ ਕਰ ਰਿਹਾ ਸੀਗਾ ਤੇ 3 ਦਿਨ ਬਾਅਦ ਜਦ ਅਸੀਂ ਪ੍ਰੈਸ਼ਰਾਈਜ਼ ਕਰਿਆ ਮੈਂ ਗਿਆ ਤੇ ਸਾਡੇ ਗਊ ਰੱਖਸ਼ਾ ਦਲ ਤੋਂ ਜਿਹੜੇ ਪ੍ਰਧਾਨ ਅਸਤੀਜ ਜੀ ਅਸੀਂ ਪ੍ਰੈਸ਼ਰਾਈਜ਼ ਕਰਿਆ ਤਾਂ ਜਾ ਕੇ ਪੁਲਿਸ ਨੇ 3 ਦਿਨ ਬਾਅਦ ਦੁਬਾਰੇ ਉਸ ਬੰਦੇ ਨੂੰ ਬੁਲਾਇਆ ਕਿੰਨਾ ਸ਼ਰਮਨਾਕ ਜਿਹੜਾ ਕੰਮ ਹੋਇਆ ਇਹ ਸਾਨੂੰ ਪਤਾ ਲੱਗੇ ਕਿ ਸੂਤਰਾਂ ਤੋਂ ਸਾਡੇ ਵੀ ਸਮਾਨ ਤਾਂ ਜਿਹੜਾ ਚੋਰੀ ਹੋ ਗਿਆ ਸੀ ਉਹ ਬਰਾਮਦ ਨਹੀਂ ਹੋ ਰਿਹਾ ਸੀ ਹੋਰ ਸਮਾਨ ਕਹਿੰਦੇ ਸੀ ਵੀ ਦੇ ਦਿਓ ਹਾਂ ਦੇਖੋ ਜਿਵੇਂ ਸੋਨੂ ਜਿਹਨੇ ਮੈਨੂੰ ਦੱਸਿਆ ਕਿ ਪੁਲਿਸ ਦੁਆਰਾ ਫਿਰ ਇਹ ਗੱਲ ਆਈ ਸੀਗੀ ਕਿ ਅਸੀਂ ਰਿਕਵਰੀ ਦਾ ਪਾਣਾ ਹੈ ਕਿ ਤੁਸੀਂ ਇਹ ਮੇ ਕਰੋ ਸਾਨੂੰ ਡਰਾਈ ਫਰੂਟ ਦੇ ਡੱਬੇ ਹੋਰ ਦੇ ਦਿਓ ਹਣਾ ਡਰਾਈ ਫਰੂਟ ਦੇ ਹੀ ਖਾਸ ਕਰਕੇ ਡੱਬੇ ਮੰਗੇਗੇ ਤੇ ਬਾਕੀ ਗੱਲ ਕੋਈ ਨਹੀਂ ਬਾਕੀ ਦਾ ਅਸੀਂ ਕਰ ਲੈਂਗੇ ਤੁਸੀਂ ਡਰਾਈ ਫਰੂਟ ਦੇ ਦੇ ਦਿਓ ਤੇ ਅਸੀਂ ਉਹ ਰਿਕਵਰੀ ਚ ਪਾ ਦਿੰਦੇ ਹਾਂ ਬਾਕੀ ਕੋਈ ਕੰਨੀਆਂ ਗੁੰਨੀਆਂ ਦੇ ਦਿਓ ਤੇ ਬੜੀ ਸ਼ਰਮਨਾਕ ਗੱਲ ਹੈ ਕਿ ਦੇਖੋ ਅਸੀਂ ਵੀ ਆਂਦੀ ਹਾਂ ਅਸੀਂ ਵੀ ਆਂਦੀ ਹਾਂ ਦੱਸੋ ਕਿ ਇੱਕ ਤਾਂ ਚੋਰ ਤੋਂ ਇੰਨੀ ਸਾਡੀ ਜਿਹੜੀ ਇੱਕ ਪੰਜਾਬ ਪੁਲਿਸ ਹੈ ਹਨਾ ਜਿਹਦਾ ਇਹਨਾ ਨਾਮ ਹੈ ਜਿਹੜੇ ਕਹਿੰਦੇ ਆ ਕਿ ਮੁਰਦਿਆਂ ਤੋਂ ਵੀ ਬੁਲਵਾ ਦਿੰਦੀ ਆ ਮਗਰ ਇੱਥੇ ਕੀ ਘਟਨਾ ਕਰਮ ਦੇਖ ਰਹੇ ਆ ਅਸੀਂ ਕਿ ਉਹਨਾਂ ਤੋਂ ਇੱਕ ਚੋਰ ਜਿਹੜਾ 2 ਦਿਨ ਦਾ ਰਿਮਾਂਡ ਵੀ ਲਿਆ ਗਿਆ 2 ਦਿਨ ਦੇ ਰਿਮਾਂਡ ਤੋਂ ਬਾਅਦ ਵੀ ਜਿਹੜਾ ਸਾਨੂੰ ਸੂਤਰਾਂ ਤੋਂ ਪਤਾ ਲੱਗੇ ਕਿ ਤਿੰਨ ਚੋਰ ਸੀਗੇ ਨਾ ਤਾਂ ਉਹਨਾਂ ਨੇ ਕਿਸੇ ਹੋਰ ਬੰਦੇ ਨੂੰ ਅਰੈਸਟ ਕੀਤਾ ਨਾ ਕੋਈ ਰਿਕਵਰੀ ਕਰੀ ਆ ਉਲਟਾ ਜਿਹੜੀ ਆ ਸਾਨੂੰ ਏਵੇਂ ਲੱਗ ਰਿਹਾ ਕਿ ਇਹ ਕਹਿਣ ਦੀ ਕੋਸ਼ਿਸ਼ ਕਰੀ ਗਈ ਹੈ ਕਿ ਤੁਸੀਂ ਹੋਰ ਸਮਾਨ ਦਾ ਜਿਹੜਾ ਘਾਟਾ ਪਵਾ ਲੋ ਹਨਾ ਕਿ ਉਹ ਸਾਨੂੰ ਦੇ ਦਿਓ ਤੇ ਅਸੀਂ ਉਸ ਤੇ ਕੇਸ ਪਾ ਗਏ ਉਹਨਾਂ ਨੇ ਦੇ ਦੇਓ ਇਹ ਸੀ ਨੂੰ ਤੁਸੀਂ ਸਾਨੂੰ ਤਾਂ ਐਵੇਂ ਲੱਗ ਰਿਹਾ ਕਿ ਪੰਜਾਬ ਪੁਲਿਸ ਹੈ ਜਿਹੜੀ ਇੱਕ ਕਮੇਟੀ ਸ਼ੋ ਚਲਾ ਰਹੀ ਹੈ ਰਾਜਪੁਰੇ ਦਾ ਖਾਸ ਕਰ ਕਿ ਕਮੇਟੀ ਸ਼ੋ ਚੱਲ ਰਿਹਾ ਕੋਈ ਗੱਲ ਨਹੀਂ ਕੋਈ ਸਮਝ ਨਹੀਂ ਆਂਦਾ ਐਵੇਂ ਲੱਗ ਰਿਹਾ ਜਿਵੇਂ ਰਲ ਮਿਲ ਕੇ ਗੇਮਾਂ ਖੇਡੀ ਜਾ ਰਹੀਆਂ ਕੁਝ ਨਹੀਂ ਬਰਾੜ ਸਾਹਿਬ ਜਿਵੇਂ ਆਏ ਸੀਗੇ ਤੇ ਸਾਨੂੰ ਪੂਨ ਉਮੀਦ ਹੈ ਫਿਲਹਾਲ ਅਸੀਂ ਇਸ ਮਸਲੇ 'ਚ ਉਹਨਾਂ ਨੂੰ ਮਿਲ ਨਹੀਂ पाए ਪਰ ਦੇਖੋ ਸਾਨੂੰ ਉਮੀਦਾਂ ਹੋ ਸਕਦਾ ਉਹਨਾਂ ਦੇ ਆਣ ਨਾਲ ਕੁਝ ਬਿਹੇਵੀਅਰ ਚੇਂਜ ਹੋ ਗਿਆ। ਇਸ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ ਹੋ ਜਿੱਦਾਂ ਵੀਰ ਜੀ ਨੇ ਕਿਹਾ ਕਿ ਚੋਰ ਇਹਨਾਂ ਨਾਲ ਸੈਟਿੰਗ ਕਰਾਈ ਗਈ ਹੈ ਕਿ 20000 ਰੁਪਏ ਲੈ ਲਓ ਤੇ ਸੈਟਿੰਗ ਕਰ ਲਓ। ਕਿ ਵੀ ਪੁਲਿਸ ਸ ਮਤਲਬ ਇਸ ਚੀਜ਼ ਨੂੰ ਕਿੱਦਾਂ ਦੇਖਦੇ ਹੋ ਤੁਸੀਂ? ਦੇਖੋ ਸੋਨੂ ਮੁਤਾਬਕ ਮੈਨੂੰ ਪਤਾ ਲੱਗਿਆ ਕਿ ਇਹਨਾਂ ਕੋਲ ਉਹਨਾਂ ਦੇ ਘਰ ਕੇ ਆਏ ਸੀਗੇ। ਉਹਨਾਂ ਦੁਬਾਰਾ ਇਹ ਕਿਹਾ ਗਿਆ ਹੈ ਕਿ ਤੁਸੀਂ ਜਿਵੇਂ ਕਰੋ ਜੀ ਕਿ 20-25000 ਰੁਪਏ ਅਸੀਂ ਤੁਹਾਨੂੰ ਦੇ ਦਿੰਦੇ ਹਾਂ ਕਿ ਚਲੋ ਮੁੰਡੇ ਤੋਂ ਗਲਤੀ ਹੋ ਗਈ ਹੈ ਅੱਗੇ ਤੋਂ ਨਹੀਂ ਹੋਏਗੀ। ਤੇ ਪਰ ਮੈਂ ਬੜਾ ਹੀ ਸ਼ਾਬਾਸ਼ ਦਿੰਦਾ ਮੇਰੇ ਵੀਰ ਨੂੰ ਸੋਨੂੰ ਨੂੰ ਇਹਨਾਂ ਨੇ ਆਪਣਾ ਨਿੱਜੀ ਫਾਇਦਾ ਛੱਡ ਕੇ ਇਹਨਾਂ ਨੇ ਇਹ ਗੱਲ ਕਹੀ ਕਿ ਅਗਰ ਉਹ ਚੋਰ ਅੱਜ ਚਲੋ ਸੰਤ ਤਾਂ ਕਹੀਂ ਤੋਂ ਪਤਾ ਲੱਗ ਗਿਆ ਪਰ ਉਹ ਲੋਕਾਂ ਦੇ ਘਰੇ ਜਿਆਦਾ ਚੋਰੀਆਂ ਕਰਦਾ ਜੇ ਉਹਨਾਂ ਨੂੰ ਨਾ ਪਤਾ ਲੱਗਦਾ ਜਿੱਥੇ ਕਿ ਉਹ ਫਿਰ ਚੋਰੀਆਂ ਕਿੱਥੇ ਉਹ ਬੰਦਾ ਲੱਭਦੇ ਆ ਅਸੀਂ ਤਾਂ ਆਪਣੇ ਫੈਸਲੇ ਕਰ ਲਏ ਪੈਸੇ ਲੈ ਕੇ ਹਣਾ ਪਰ ਇਹਨਾਂ ਨੇ ਬਿਲਕੁਲ ਠਗਰਾਤਾ ਹੈ ਕਰੇ ਨਹੀਂ ਸੰਤ ਤਾਂ ਜਿਹੜਾ ਇਨਸਾਫ ਹੈ ਉਹ ਅਸੀਂ ਕਰ ਚਾਹੀਦਾ ਅਸੀਂ ਬਿਲਕੁਲ 1 ਰੁਪਿਆ ਨਹੀਂ ਲਿਆ ਸੋ ਦੋਸਤੋ ਤੁਹਾਨੂੰ ਇਹ ਖਬਰ ਕਿਸ ਤਰ੍ਹਾਂ ਦੀ ਲੱਗੀ ਪੁਲਿਸ ਬਾਰੇ ਤੁਹਾਡਾ ਕੀ ਕਹਿਣਾ ਹੈ ਵਾਤੋ ਵਤ ਸ਼ੇਅਰ ਕਰੋ ਵੱਡੇ ਅਫਸਰਾਂ ਤੱਕ ਇੱਕ ਗੱਲ ਜਰੂਰ ਜਾਣੀ ਚਾਹੀਦੀ ਹੈ ਦੁਕਾਨਦਾਰ ਦੀ ਗੱਲ ਜਰੂਰ ਪੁੱਛਣੀ ਚਾਹੀਦੀ ਹੈ ਕਿ ਜਿਹਦੀ ਦੁਕਾਨ ਤੇ ਚੋਰੀ ਹੋਈ ਹੈ ਉਸ ਨੂੰ ਕੀ ਕਿਹਾ ਜਾ ਰਿਹਾ ਹੈ ਤੇ ਚੋਰ ਨੂੰ ਕਹੋ ਜੇ ਟ੍ਰੀਟਮੈਂਟ ਦਿੱਤਾ ਗਿਆ ਤੁਸੀਂ ਆਪ ਸਮਝਦਾਰ ਹੋ ਆਪ ਸੁਣ ਸਕਦੇ ਹੋ ਕਿਉਂਕਿ ਸਾਡੀ ਖਬਰ ਦੇਖਣ ਤੋਂ ਬਾਅਦ ਕਿਸੇ ਨੇ ਸੂਚਨਾ ਦਿੱਤੀ ਦੁਕਾਨਦਾਰ ਨੂੰ ਕਿ ਚੋਰ ਅਸੀਂ ਤੁਹਾਨੂੰ ਫੜਾਣੇ ਆ ਫੜਵਾਇਆ ਵੀ ਗਿਆ ਤੇ 2 ਦਿਨ ਦਾ ਰਿਮਾਂਡ ਵੀ ਲਿਆ ਗਿਆ ਲੇਕਿਨ ਇੱਕ ਵੀ ਜਿਹੜੀ ਹੈ ਇੱਕ ਵੀ ਸਾਬਣ ਪੁਲਿਸ ਵੱਲੋਂ ਬਰਾਮਦ ਨਹੀਂ ਕੀਤੀ ਗਈ ਕੀ ਕਹਿਣਾ ਚਾਹੁੰਦੇ ਹੋ ਇਸ ਖਬਰ ਬਾਰੇ ਤੁਸੀਂ ਆਪਣੇ ਕਮੈਂਟ ਬਾਕਸ ਦੇ ਵਿੱਚ ਕਮੈਂਟ ਵੀ ਦੇਣੇ ਤੇ ਸ਼ੇਅਰ ਜਰੂਰ ਕਰਨਾ ਖਬਰ ਨੂੰ ਤਾਂ ਕਿ ਉੱਚ ਅਧਿਕਾਰੀਆਂ ਤੱਕ ਇਹ ਖਬਰ ਪਹੁੰਚੇ ਤੇ ਉਹ ਪੁੱਛ ਸਕਣ ਇਹ ਪੁਲਿਸ ਅਧਿਕਾਰੀਆਂ ਨੇ ਜੋ ਇਸ ਦੁਕਾਨਦਾਰ ਦੇ ਨਾਲ ਕੀਤਾ ਸੋ ਫਿਲਹਾਲ ਤੋਂ ਸੰਦੀਪ ਚੌਧਰੀ ਨੂੰ ਇਜਾਜ਼ਤ ਆਪਾਂ ਫੇਰ ਮਿਲਾਂਗੇ ਖਬਰ ਦੇ ਨਾਲ ਧੰਨਵਾਦ ਜੈ ਹਿੰਦ ਨਿਊਜ਼ 89 ਪੰਜਾਬ ਹਰ ਖਬਰ ਜਿੱਦਾਂ ਹੋਵੇ ਅਸਰ